ਸ਼ਲੋਕ। ਕੋਟ ਦਾਨ ਇਸਨਾਨੰਗ ਅਨੇਕ ਸੋਧਨ ਪਵਿੱਤਰਤੈ। ਉਚਰੰਤ Nanak ਹਰ ਹਰ ਰਸਨਾ ਸਰਬ ਪਾਪ ਵਿਮੁਚਤੇ।
ਪਾਪਾਂ ਨੂੰ ਕੱਟਣਾ ਹੈ, ਪਾਪਾਂ ਤੋਂ ਖਹਿੜਾ ਛਡਾਉਣਾ ਹੈ, ਤਾਂ ਫਿਰ ਕਰਨਾ ਕੀ ਚਾਹੀਦਾ? ਕੋਟ ਦਾਨ ਇਸ਼ਨਾਨ ਅਨਕ ਸੋਧ ਧਨ
ਅਨੇਕ ਸੋਧਨ ਪਵਿੱਤਰਤੈ।
ਪਵਿੱਤਰਤਾ ਹੈ, ਅਨੇਕ ਪ੍ਰਕਾਰ ਦੇ ਦਾਨ ਕਰਨੇ ਚਾਹੀਦੇ ਨੇ। ਨਾਮ ਦਾ ਵੀ ਦਾਨ ਕਰਨਾ ਚਾਹੀਦਾ, ਦੂਏ ਵੀ ਕਰਦੇ ਰਹੋ, ਨਾਮ ਤੇ ਬਿਨਾਂ ਗੱਲ ਨਹੀਂ ਬਣਨੀ। ਅਨਕ ਸੋਧਨ ਪਵਿੱਤਰਤਾ, ਇਹੀ ਪਵਿੱਤਰਤਾ ਹੈ, ਇਹੀ ਬੁੱਧੀ, ਇਹੀ ਜਿਹੜੀ ਜੋਤ, ਇਸੇ ਨਾਲ ਪਵਿੱਤਰਤਾ ਪ੍ਰਾਪਤ ਹੋਊਗੀ। ਜਿਹੜਾ ਗਿਆਨ ਦਿੰਦਾ ਉਹ ਉਹਦਾ ਗਿਆਨ ਪਵਿੱਤਰ ਹੋ ਜਾਂਦਾ ਹੈ, ਜਿਹੜਾ ਧਨ ਦਿੰਦਾ ਉਹਦਾ ਧਨ ਪਵਿੱਤਰ ਹੋ ਜਾਂਦਾ ਹੈ। ਜਿਹਦੇ ਕਹਿੰਦੇ ਘੋੜਿਆਂ ਤੇ ਸੰਤ, ਸਿੱਖ ਸੰਤ ਸਵਾਰੀ ਕਰਦੇ ਨੇ, ਉਹਦੇ ਘੋੜੇ, ਉਹਦਾ ਧਨ ਪਵਿੱਤਰ ਹੋ ਜਾਂਦਾ ਹੈ, ਯਾਨੀ ਦਰਗਾਹ 'ਚ ਮਨਜ਼ੂਰ ਹੋ ਜਾਂਦਾ ਹੈ। ਉਹ ਉਹ ਹੰਕਾਰ ਨਹੀਂ ਕਰਦਾ ਉਹਦਾ।
ਉਚਰੰਤ Nanak ਹਰ ਹਰ ਰਸਨਾ ਸਰਬ ਪਾਪ ਵਿਮੁਚਤੇ।
ਦਾਣਾ ਪਾਣੀ ਗੁਰੂ ਕਾ ਟਹਿਲ ਸੇਵਾ ਹੀ ਸਿੱਖਾਂ ਦੀ ਹੈ। ਐ ਨਾ ਕਹੇ ਮੈਂ ਕਰਦਾ ਆਮ, ਆਪਣਾ ਮਨ ਕੇ ਨਾ ਦਾਨ ਕਰੇ। ਹੋਰ ਉਚਰੰਤ Nanak ਹਰ ਹਰ ਹਰਦਾ ਹੀ ਹੈ, ਇਹ ਸਭ ਕੁਝ ਉਹੀ ਕਰਾ ਰਿਹਾ, ਮੈਂ ਤਾਂ ਨੌਕਰ ਕਰ ਰਿਹਾ, ਮਾਲਕ ਉਹ ਹੈ।
ਠੀਕ ਹੈ ਜੀ।
ਤਨ ਮਨ ਧਨ ਤਾਂ ਮੇਰਾ ਹੈ ਨਹੀਂ, ਉਹਦਾ ਹੀ ਹੈ। ਰਸਨਾ ਸਰਬ ਪਾਪ ਵਿਮੁਚਤੇ, ਬਸ ਜੇ ਰਸਨਾ ਦੇ ਵਿੱਚ ਇਹ ਗੱਲ ਹੈ, ਸਾਰੇ ਪਾਪ ਅੰਦਰੋਂ ਨਸ਼ਟ ਹੋ ਜਾਣਗੇ, ਫਿਰ ਨਹੀਂ ਕੋਈ ਪਾਪ ਅੰਦਰ ਰਹਿੰਦਾ।
ਠੀਕ ਹੈ ਜੀ। ਇੰਦਣ ਕੀਤੋ ਮੂੰਹ ਘਣਾ ਭੋਰੀ ਦਿੱਤਮ ਪਾਹੇ।
ਭਾਏ ਅੱਗ ਨੂੰ ਕਹਿੰਦੇ ਨੇ। ਬਹੁਤ ਸਾਰਾ ਇਹਨਾਂ ਨੂੰ ਇਕੱਠਾ ਕਰਕੇ ਥੋੜੀ ਜਿਹੀ ਭੋਰਾ ਜੇ ਅੱਗ ਲਾ ਦਈਏ, ਸਾਰਾ ਹੀ ਭਸਮ ਹੋ ਜਾਂਦਾ। ਕਿ ਦਾਨ ਪੁੰਨ ਬਹੁਤ ਕੁਝ ਕਰਕੇ ਜੇ ਉਹਦਾ ਹੰਕਾਰ ਕਰ ਲਈਏ, ਸਾਰਾ ਹੀ ਭਸਮ ਹੋ ਜਾਂਦਾ।
ਠੀਕ ਹੈ ਜੀ। ਮਨ ਵਸੰਦੜੋ ਸੱਚ ਸੋ Nanak ਹੱਬੇ ਦੁਖੜੇ ਉਲਾਹੇ।
ਦੁੱਖੜੇ ਹੀ ਦੁੱਖੜੇ, ਉਹ ਬੋਲੀ ਸਿੱਧੀ ਬੋਲੀ ਚ ਕਿਹਾ ਹੋਇਆ, ਦੱਖਣੀ ਬੋਲੀ ਚ।
ਹਾਂਜੀ,
ਬਹੁਤ ਸਾਰਾ ਇਹਨਾਂ ਨੂੰ ਇਕੱਠਾ ਹੋਵੇ ਤਾਂ ਭੋਰਾ ਅੱਗ ਉਹਨੂੰ ਭਸਮ ਕਰ ਦਿੰਦੀ ਹੈ ਸਾਰੇ ਨੂੰ। ਅੱਗ ਤਾਂ ਉਹਦੇ ਵਿੱਚ ਹੀ ਆਪੇ ਨਿਕਲੇ ਆਉਂਦੀ ਹੈ ਵਿੱਚੋਂ। ਮਨ ਪਸੰਦ ਲੋ ਸਾਚ ਸੌ, ਜੇ ਸੱਚ ਦੇ ਨਾਲ ਮਨ ਜੁੜਿਆ ਹੋਇਆ ਹੈ
ਸੱਚ ਸੋ।
ਤਾਂ Nanak ਹੱਬੇ ਦੁੱਖੜੇ ਉਲਾਏ, ਉਹ ਸਾਰੇ ਦੁੱਖੜੇ ਸਾੜ ਦਿੰਦਾ। ਨਾਮ ਦਾ ਇੱਕ ਕਿਣਕਾ ਹੀ, ਸੱਚ ਦਾ ਇੱਕ ਕਿਣਕਾ ਹੀ ਸਾਰਾ ਕੁਝ ਸਾੜ ਦਿੰਦਾ ਦੁੱਖੜੇ ਜਿੰਨੇ ਨੇ। ਜਿਸ ਤਰੀਕੇ ਨਾਲ ਭੋਰਾ ਅੱਗ ਸਾਰੇ ਇਹਨਾਂ ਨੂੰ ਸਾੜ ਦਿੰਦੀ ਹੈ, ਐਂ ਸਾਰੇ ਦੁੱਖ ਸਾੜ ਦਿੰਦਾ। ਉਹ ਜਿਹੜੀ ਬ੍ਰਹਮਾ ਕਹਿੰਦਾ ਸਾੜ ਦਿੰਦੀ ਹੈ ਨਾ, ਬ੍ਰਹਮਾ ਅਗਨ ਸਹਿਜੇ ਪਰਜਾਲੀ, ਜਾਂ ਗਿਆਨ ਘਟ ਦੇ ਵਿੱਚ ਬਲਦਾ ਹੈ, ਗੁਰ ਗਿਆਨ ਘਟ ਬਲਿਆ, ਸਾਰੇ ਹੀ ਇਸ ਕੋ ਸੜ ਜਾਂਦਾ। ਬਾਕੀ ਪਰਦੇਸੀ ਕੇ ਘਾ ਘਰ ਹੈ ਚੌਂ ਦਿਸ ਲੱਗ ਗਏ ਆਗ, ਖਿੰਤਾ ਜਲ ਕੋਇਲਾ ਪਈ ਤਾਗੇ ਆਂਚ ਨਾ ਲਾਗ। ਸੱਚ ਨਹੀਂ ਜਲਿਆ, ਸੰਤੋਖ ਨਹੀਂ ਜਲਿਆ, ਸੰਤੋਖ ਸੂਤ ਨਹੀਂ ਜਲਿਆ, ਬਾਕੀ ਸਭ ਕੁਝ ਜਲ ਗਿਆ।
ਪੌੜੀ। ਕੋਟ ਅਗਾ ਸਭ ਨਾਸ ਹੋਏ ਸਿਮਰਤ ਹਰ ਨਾਉ, ਮਨ ਚਿੰਦੇ ਫਲ ਪਾਈਐ ਹਰ ਕੇ ਗੁਣ ਗਾਉ।
ਹਾਂ, ਕੋਟ ਅਗਾ ਕਰੋੜਾਂ ਪਾਪ, ਅਗ ਪਾਪ ਨੂੰ ਕਹਿੰਦੇ ਨੇ। ਹੁਕਮ ਦਾ ਵਿਰੋਧ ਕਰਨ ਦੇ ਕਰੋੜਾਂ ਜਿਹੜੇ ਕਾਰਨ ਨੇ, ਸਾਰੇ ਵਿਸਰ ਗਏ, ਸਾਰੇ ਨਾਸ ਹੋ ਗਏ। ਕਰੋੜਾਂ ਕਾਰਨਾਂ ਕਰਕੇ ਅਸੀਂ ਹੁਕਮ ਦਾ ਵਿਰੋਧ ਕਰਦੇ ਹਾਂ, ਕਰੋੜਾਂ ਪ੍ਰਕਾਰ ਦੀ ਸਾਡੇ ਅੰਦਰ ਇੱਛਾਵਾਂ ਪੈਦਾ ਹੁੰਦੀਆਂ ਨੇ।
ਸਾਰੀਆਂ ਹੀ ਕਹਿੰਦੇ ਭਸਮ ਹੋ ਗਈਆਂ, ਕੋਈ ਇੱਛਾ ਹੀ ਨਹੀਂ ਰਹੀ। ਸਾਰੇ ਕਾਰਨ ਇੱਛਾ ਦੇ ਭਸਮ ਹੋ ਗਏ। ਕਾਹਦੇ ਨਾਲ ਭਸਮ ਹੋਏ? ਸਿਮਰਤ ਹਰ ਨਾਮ ਦੇ ਸਿਮਰਨ ਨਾਲ ਸਾਰੇ ਤਿਆਗ ਹੋ ਗਿਆ। ਤਿਆਗ ਕਰਤਾ ਭਸਮ ਕੀ ਹੋ ਗਿਆ? ਤਿਆਗ ਦਿੱਤੇ। ਮਨ ਚਿੰਦੇ ਫਲ ਪਾਈਐ ਹਰ ਕੇ ਗੁਣ ਗਾਓ। ਹੁਣ ਮਨ ਚਿੰਦਿਆ ਫਲ ਪਾਇਆ ਕੀ? ਗਿਆਨ ਫਲ ਹੋ ਗਿਆ। ਫਲ ਕੀ ਹੈ? ਫਲ ਗਿਆਨ ਹੈ। ਬਾਹੋਂ ਗੁਣ ਗਾਇਨ, ਹਰ ਕੇ ਗੁਣ ਗਾਓ। ਹੁਣ ਹਰ ਕਾ ਗੁਣ ਗਾਇਨ ਕਰੋ, ਉਹਦੇ ਗੁਣਾਂ ਦਾ ਗਿਆਨ ਤੁਹਾਨੂੰ ਹੋ ਗਿਆ, ਗੁਣ ਗਾਓ, ਉਹ ਵੱਡਾ ਹੈ।
ਜਨਮ ਮਰਨ ਭੈ ਕੱਟੀਐ ਨਿਹਚਲ ਸੱਚ ਥਾਉ, ਪੂਰਬ ਹੋਵੇ ਲਿਖਿਆ ਹਰ ਚਰਨ ਸਮਾਉ।
ਜਨਮ ਮਰਨ ਦਾ ਭੈ ਕੱਟਿਆ ਗਿਆ, ਕੱਟੀ ਹੈ, ਨਿਹਚਲ ਹੋ ਗਿਆ, ਮਨ ਨਿਹਚਲ ਹੋ ਗਿਆ। ਸੱਚ ਥਾਂ ਐਸੀ ਜਗ੍ਹਾ ਮਿਲ ਗਈ ਜਿਹੜੀ ਨਾਸਵੰਤ ਨਹੀਂ ਹੈ, ਥਾਂ ਉਹ ਮਿਲ ਗਿਆ। Nanak ਬੱਧਾ ਕਰਦਾ ਹਾਂ ਜਿੱਥੇ ਮਿਰਤ ਨਾ ਜਨਮ ਜਰਾ, ਉੱਥੇ ਮਿਰਤ ਨਹੀਂ, ਜਨਮ ਨਹੀਂ, ਜਰਾ ਨਹੀਂ, ਉਹ ਸੱਚ ਥਾਂ ਕਹਿੰਦੇ ਨੇ ਇਹਨੂੰ। ਜਿੱਥੇ ਮਿਰਤ ਜਨਮ ਜਰਾ ਨਾ ਹੋਵੇ ਉਹਨੂੰ ਸੱਚ ਥਾਂ ਕਹਿੰਦੇ ਨੇ। ਸੱਚਾ ਥਾਂ, ਸਦਾ ਥਿਰ ਰਹਿਣ ਵਾਲਾ ਥਾਂ ਪ੍ਰਾਪਤ ਹੋ ਗਿਆ। ਮਨ ਹੁਣ ਸਦਾ ਹੀ ਵਾਸਤੇ ਹੀ ਟਿਕ ਗਿਆ, ਸਦਾ ਵਾਸਤੇ ਹੀ ਜਿੰਦਾ ਹੋ ਗਿਆ, ਅਵਿਨਾਸ਼ੀ ਰਾਜ ਵਾਂਗੂ ਫਿਰ ਹੋ ਗਿਆ। ਪੂਰਬ ਹੋਵੇ ਲਿਖਿਆ, ਜੇ ਪਹਿਲਾਂ ਲਿਖਿਆ ਹੋਵੇ ਨਾ ਜਨਮ ਤੇ ਪੂਰਬ ਮੰਨਿਆ ਹੋਵੇ ਵੀ ਐਤਕੀ ਆਹ ਕੰਮ ਕਰਨਾ ਹੈ, ਹਰ ਚਰਨ ਸਮਾਓ ਬਾ ਹਰ ਚਰਨਾਂ ਦੇ ਵਿੱਚ ਸਮਾ ਜਾਂਦਾ ਫਿਰ, ਜੇ ਲਿਖਿਆ ਹੀ ਰਹੇ ਅੰਦਰ। ਹਾਂ
ਕਰ ਕਿਰਪਾ ਪ੍ਰਭ ਰਾਖ ਲਿਓ Nanak ਬਲ ਜਾਉ।
ਹਾਂ, ਕਰੀ ਕਿਰਪਾ ਪ੍ਰਭ ਰਾਖ ਲਿਓ, ਕਿਰਪਾ ਕਰਕੇ ਪ੍ਰਭ ਮੈਨੂੰ ਰੱਖ ਲਿਓ ਅਗਨ ਸਾਗਰ ਤੋਂ, ਮੈਂ ਤੇਰੇ ਕੁਰਬਾਨ ਜਾਨਾ, ਮੈਂ ਤਾਂ ਤੇਰੇ ਤੋਂ ਕੁਰਬਾਨ ਆ, ਮੈਨੂੰ ਕੁਝ ਨਹੀਂ ਹੋਰ ਚਾਹੀਦਾ, ਨਾ ਦੁਨੀਆ, ਨਾ ਦੁਨੀਆ ਦਾ ਧਨ, ਨਾ ਦੁਨੀਆ ਦੀ ਵਡਿਆਈ, ਤੂੰ ਚਾਹੀਦਾ, ਤੇਰੇ ਤੇ ਕੁਰਬਾਨ ਆ, ਤੂੰ ਮੈਂ ਨੂੰ ਆਪਣੇ ਨਾਲ ਜੋੜ ਲੈ, ਮੈਨੂੰ ਬਚਾ ਲੈ ਭਵ ਸਾਗਰ ਤੋਂ।
Nanak ਬਲ ਜਾਉ।
ਹਾਂ,
Nanak ਕਹਿੰਦਾ ਮੈਂ ਬਲ ਬਲ ਜਾਨਾ ਜੀ,
ਮੈਂ ਬੜੇ ਹਾਂ ਤੇਰੇ ਕੁਰਬਾਨ ਜਾਨਾ,
ਆਪਣੇ ਮੂਲ ਨੂੰ ਇਹ ਗੱਲ ਕਹੀ ਹੈ ਜੀ।
ਹਾਂਜੀ,
ਠੀਕ ਹੈ ਜੀ। ਇੱਥੇ ਪੰਜਵੀਂ ਪੌੜੀ ਸਮਾਪਤੀ ਹੈ ਜੀ।